ਭਾਜੀ 899 ਮੈਨੂੰ ਪਤਾ ਲਿਖਿਆ ਆ 899, ਮੈਂ ਕਹੀ ਜਾਂਦਾ ਮੈਂ 899 ਵਾਲੀ ਨਹੀਂ ਲੈਣੀ।
ਤੁਸੀਂ ਨਹੀਂ ਲੈਣੀ, ਆਹ ਲੈ ਲਓ ਫਿਰ 899 ਦੀ।
ਯਾਰ ਭਾਜੀ, ਮੈਂ ਤੁਹਾਨੂੰ ਕਹੀ ਜਾਂਦਾ ਮੈਂ 899 ਨਹੀਂ ਲੈਣੀ, ਕਿਉਂ ਪਰੇਸ਼ਾਨ ਕਰਦੇ ਹੋ?
ਭਾਜੀ MRP ਯਾਰ, ਰੇਟ ਸਾਡਾ 219 ਰੁਪਏ ਆ।
ਇਹਦਾ 899 MRP ਤੇ ਤੁਸੀਂ 219 ਦੀ ਦਓਗੇ?
ਹਾਂ, 219 ਦੀ Bedsheet ਆ ਭਾਜੀ, ਬਾਹਰ 700-800 ਘੱਟ ਨਹੀਂ ਮਿਲਣੀ ਇਹ।
ਸੋ ਬਾਈ ਜੀ, ਮੈਂ 5-7 ਚੱਕ ਲੈਣੀਆਂ ਹੁਣੇ ਹੀ।
ਸਾਰੀ ਲੈ ਜਾਓ ਮੇਰੇ ਵੱਲੋਂ। ਆ ਲਓ,
ਇਹਦਾ ਰੇਟ 1200, 1100, 1000 ਰੁਪਈਆ ਦੁਪੱਟਾ ਨਾਲ। ਇੱਥੇ ਹੀ ਨਹੀਂ ਕਰਤਾ 350 ਸੂਟ ਦਾ। ਆਹ ਫੋਟੋਆਂ ਵਾਲੇ ਸੂਟ, ਬੁਟੀਕਾਂ ਵਾਲੇ ਸੂਟ 1000 ਰੁਪਏ ਤੋਂ ਘੱਟ ਨਹੀਂ ਦਿੰਦਾ, ਇੱਥੇ ਇਹਨਾਂ ਨੇ ਕਰਤਾ 350 ਰੁਪਏ ਦਾ। ਆਹ ਵੀ ਦੇਖੋ ਜੀ, ਕੱਪੜਾ ਵੀ ਸੁਪਰ, ਦੁਪੱਟਾ ਨਾਲ, ਦੁਪੱਟੇ ਦੇ ਕਢਾਈ ਕੱਢੀ ਆ, ਇਹ ਵੀ ਕਰਤਾ 350 ਦਾ। ਸਰ ਮੈਨੂੰ
25 ਤੋਂ 30 ਹਜ਼ਾਰ ਸੂਟ ਰੋਜ਼ ਵਿਕਦਾ ਜੇ, 5 ਰੁਪਏ ਨਾਲ 1.25 ਲੱਖ ਰੁਪਏ ਰੋਜ਼ ਦਾ ਬਣਦਾ, ਹੋਰ ਪੈਸਿਆਂ ਦੀ ਲੋੜ ਕੀ ਪਊਗੀ ਜੀ? ਅਗਲੇ ਨੇ ਸੂਟ ਵੇਚਣੇ ਹੁੰਦੇ 5, ਇੱਥੇ 25 ਤੋਂ 30 ਹਜ਼ਾਰ ਸੂਟ ਰੋਜ਼ ਦਾ ਵਿਕਦਾ ਪਿਆ।
ਜੀ
ਸੋ 5 ਰੁਪਏ ਨਾਲ ਹੀ ਸਾਡਾ ਬਹੁਤ ਵਧੀਆ ਗੁਜ਼ਾਰਾ ਚੱਲਦਾ ਜੀ।
ਦੇਖੋ
MRP ਹੈਗਾ 900 ਤੇ 65 ਰੁਪਏ।
965 ਮਹਿੰਗਾ।
ਹਾਂਜੀ, ਆਪਾਂ ਇਹ ਭਾਜੀ ਮਹਿੰਗਾ ਛੁੱਟੀ ਦੇ ਅੱਜ ਇਹ ਆਪਾਂ ਦੋ ਦੇਣੀਆਂ
ਕਿੰਨੇ ਦੀਆਂ?
ਸਿਰਫ 250 ਰੁਪਏ ਦੀਆਂ, 250 ਦੇ ਦੋ ਭਾਈ ਕੱਪੜੇ ਵੀ।
250 ਦੀਆਂ। ਆ ਲਓ, ਇਹਨੂੰ ਕਹਿੰਦੇ ਵੱਡੇ ਫਾਇਦੇ। ਬਹੁਤ ਸੁਪਰ ਇਹਦਾ ਕੰਮ, ਡਿਜ਼ਾਈਨ ਇਹਦੇ ਵਿੱਚ ਬਹੁਤ ਆ, ਦੁਪੱਟਾ ਨਾਲ ਦੇ ਰਹੇ ਆ। ਬਾਜ਼ਾਰ ਦਾ ਰੇਟ 1200, Wada Depot ਨੇ 450। 1 ਲੱਖ ਰੁਪਈਏ ਦਾ ਕੱਪੜਾ ਜਿਹੜਾ ਤੁਸੀਂ ਬਾਜ਼ਾਰ 'ਚ ਲੈਣਾ, ਸਿੱਧੋ ਸਿੱਧੀ ਗੱਲ ਸੁਣ ਲਓ, Wada Depot ਤੋਂ 30,000 ਦਾ ਮਿਲਣਾ, 70,000 ਰੁਪਈਆ ਤੁਹਾਡਾ ਬਚ ਜਾਣਾ। ਕੋਈ ਸੂਟ ਦਾ ਰੇਟ ਪੈਂਦਾ 1995, ਕੋਈ ਪਾਉਂਦਾ 1895। Wada Depot ਨੇ ਲਿਖ ਕੇ ਲਾਤਾ ਸ਼ਰੇਆਮ, ਕੋਈ 1800 ਨਹੀਂ, ਕੋਈ 1900 ਨਹੀਂ, 550 ਦੇ ਵਿੱਚ, 100 ਰੁਪਏ ਦੇ ਵਿੱਚ।
100 ਰੁਪਏ ਦੇ ਵਿੱਚ, ਸਿਰਫ 100 ਰੁਪਏ ਦੇ ਵਿੱਚ ਦੁਪੱਟਾ ਪਿਓਰ ਕਾਟਨ ਦੇ ਵਿੱਚ ਆ, ਵੈਰਾਈਟੀ ਬਹੁਤ ਵਧੀਆ, ਕਢਾਈ ਵਾਲਾ ਲੈ ਲਓ, ਪ੍ਰਿੰਟ ਲੈ ਲਓ, ਇਹ ਤੁਹਾਡੀ ਮਰਜ਼ੀ ਹੈਗੀ ਆ, ਸਿਰਫ 100 ਰੁਪਏ ਦੇ ਵਿੱਚ।
ਹੁਣ ਤੁਸੀਂ ਸਾਨੂੰ ਆਪ ਦੱਸ ਦਿਓ ਵੀ ਤੁਹਾਨੂੰ 100 ਰੁਪਏ ਦਾ ਕਿਸੇ ਨੇ ਰੁਮਾਲ ਨਹੀਂ ਦੇਣਾ। ਇੱਥੇ ਸਵੇਰ ਤੋਂ ਹੀ ਲੋਕ ਆ ਜਾਂਦੇ ਆ, ਫਾਇਦੇ ਲੈ ਰਹੇ ਆ। 7 ਵਜੇ ਤੋਂ ਲੈ ਕੇ ਰਾਤ ਦੇ 10 ਵਜੇ ਤੱਕ ਵੱਡੇ ਮੇਲੇ ਲੱਗੇ ਆ। 450 ਚ ਕਢਾਈਆਂ ਵਾਲੇ ਸੂਟ। ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰੋਂ, ਤੁਹਾਡੀਆਂ ਪਿੰਡਾਂ ਵਿੱਚ ਜੇ ਦੁਕਾਨਾਂ ਵੀ ਹੈਗੀਆਂ, ਹੁਣ ਲੁਧਿਆਣੇ, ਅੰਬਾਲੇ, ਅੰਮ੍ਰਿਤਸਰ ਜਾਣਾ ਬੰਦ ਕਰ ਦਿਓ, Wada Depot ਆ ਜਾਓ, ਇੱਥੇ ਸ਼ਰਤ ਕੋਈ ਨਹੀਂ। ਸੋ ਲਓ ਜੀ, ਹੁਣ ਅਸੀਂ ਪਹੁੰਚ ਚੁੱਕੇ ਹਾਂ ਪੰਜਾਬ ਦੇ ਸਭ ਤੋਂ ਵੱਡੇ ਤੇ ਸਭ ਤੋਂ ਸਸਤੇ ਸ਼ੋਰੂਮ Wada Depot Banga ਤੇ, ਜਿਹਦੇ ਚਰਚੇ ਪੂਰੇ ਵਰਲਡ ਦੇ ਵਿੱਚ ਆ। ਲੋਕਾਂ ਦਾ ਇਹ ਵੀ ਮੰਨਣਾ, ਕਹਿੰਦੇ ਅਸੀਂ ਬਾਜ਼ਾਰਾਂ ਦੇ ਵਿੱਚ ਜਦੋਂ ਜਾਂਦੇ ਆ, ਜਿਹੜੇ ਸਾਨੂੰ ਹਜ਼ਾਰ ਹਜ਼ਾਰ ਰੁਪਏ ਦੇ ਸੂਟ ਆ, Wada Depot ਤੋਂ 350 ਦੇ ਵਿੱਚ ਮਿਲ ਜਾਂਦੇ ਆ। ਇੱਥੇ ਇਹ ਵੀ ਇਹਨਾਂ ਦਾ ਕਹਿਣਾ ਹੈਗਾ ਵੀ ਅਸੀਂ ਸਿਰਫ 5-5 ਰੁਪਏ, 10-10 ਰੁਪਏ, 15-15 ਰੁਪਏ ਦੇ ਮਾਰਜਨ ਤੇ ਸੂਟ ਵੇਚ ਰਹੇ ਆ, ਜੋ ਕਿ ਇਹ ਇੱਕ ਬਹੁਤ ਵੱਡੀ ਇਤਿਹਾਸਕ ਗੱਲ ਆ। ਤੁਸੀਂ ਹੁਣ ਆਹ ਚੈੱਕ ਕਰ ਲਓ, ਇਹਨਾਂ ਨੂੰ ਕੋਈ ਅਫਗਾਨੀ ਸੂਟ ਕਹਿ ਦਿੰਦਾ, ਕੋਈ ਪਾਕਿਸਤਾਨੀ ਕਹਿ ਦਿੰਦਾ। ਇਹਦਾ ਰੇਟ 1200, 1100, 1000 ਰੁਪਈਆ ਦੁਪੱਟਾ ਨਾਲ। ਇੱਥੇ ਹੀ ਨਹੀਂ ਕਰਤਾ 350 ਸੂਟ ਦਾ। ਆਹ ਫੋਟੋਆਂ ਵਾਲੇ ਸੂਟ, ਬੁਟੀਕਾਂ ਵਾਲੇ ਸੂਟ 1000 ਰੁਪਏ ਤੋਂ ਘੱਟ ਨਹੀਂ ਦਿੰਦਾ, ਇੱਥੇ ਇਹਨਾਂ ਨੇ ਕਰਤਾ 350 ਰੁਪਏ ਦਾ। ਆਹ ਵੀ ਦੇਖੋ ਜੀ, ਕੱਪੜਾ ਵੀ ਸੁਪਰ, ਦੁਪੱਟਾ ਨਾਲ, ਦੁਪੱਟੇ ਦੇ ਕਢਾਈ ਕੱਢੀ ਆ, ਇਹ ਵੀ ਕਰਤਾ 350 ਦਾ। ਸਰ ਮੈਨੂੰ ਹੈਰਾਨਗੀ ਆ, ਸ਼ਰੇਆਮ ਤੁਸੀਂ ਲਿਖ ਕੇ ਲਾਤਾ, ਓਹਲਾ ਰੱਖਿਆ ਕੋਈ ਨਹੀਂ। 1000 ਵਾਲਾ ਸੂਟ ਹੋਵੇ, 1200 ਵਾਲਾ ਹੋਵੇ, 900 ਵਾਲਾ, 350 ਦੇ ਵਿੱਚ ਕਰਤਾ। ਇਹ ਕਰ ਕਿੱਦਾਂ ਰਹੇ ਹੋ? ਨਾ ਤਾਂ ਕਿਸੇ ਵੱਡੇ ਹੋਲਸੇਲਰ ਨੇ ਐਲਾਨ ਕੀਤਾ, ਨਾ ਕਿਸੇ ਮਿੱਲ ਵਾਲੇ ਨੇ, ਨਾ ਫੈਕਟਰੀ ਵਾਲੇ ਨੇ, ਪਰ Wada Depot ਨੇ ਜੱਗੋ 13ਵੀਂ ਗੱਲ ਕਰਤੀ ਆ।
ਦੇਖੋ ਜੀ, ਵੱਡੇ ਡਿਪੂ ਤੇ ਅੱਜ ਤੱਕ ਇੱਕੋ ਹੀ ਕੰਮ ਹੋਇਆ ਅਸੀਂ ਸਭ ਨੂੰ ਇਹੀ ਦੱਸਿਆ, ਅਸੀਂ ਕਦੇ ਘਾਟਾ ਪਾ ਕੇ ਬਜਾਜੀ ਵੇਚੀ ਨਹੀਂ ਹੈਗੀ, ਨਾ ਕੱਪੜਾ ਘਾਟਾ ਪਾ ਕੇ ਵੇਚਦੇ ਹਾਂ।
ਜੀ।
ਅਸੀਂ ਵੈਰਾਈਟੀ ਵਧੀਆ ਤੋਂ ਵਧੀਆ ਲਿਆਈ ਦੀ ਆ, 5 ਤੋਂ 10 ਰੁਪਏ ਦੇ ਪ੍ਰੋਫਿਟ ਨਾਲ ਵੇਚੀ ਦੀ ਆ।
ਜੀ
ਹੁਣ ਆਹੀ ਸੂਟ ਲੈ ਲਓ ਤੁਸੀਂ, ਆਹ ਕਢਾਈ ਕੀਤੀ ਹੋਈ ਆ, ਬਾਰਡਰ ਤੇ ਵੀ ਕਢਾਈ ਆ, ਹਾਫ ਪਿਓਰ ਦੀ ਚੁੰਨੀ ਆ, 350 ਰੁਪਏ ਚ ਅਗਲਾ ਸੋਚ ਨਹੀਂ ਸਕਦਾ।
ਜੀ।
ਬਾਜ਼ਾਰ ਵਿਕੂ ਕੋਈ 1500 ਮੰਗ ਕੇ 1200 ਲੈ ਲਊ, ਕੋਈ 1200 ਮੰਗ ਕੇ 1000 ਲੈ ਲਊ, 800 ਦਾ ਦੇ ਦਊਗਾ। ਇੱਥੇ ਮਿਲਣਾ ਹੀ 350 ਦਾ ਆ। ਆਹ ਦੇਖੋ ਕਿੰਨੀ ਵੈਰਾਈਟੀ ਆ ਚੁੱਕੀ, ਸਾਰੇ ਬਾਰਡਰ ਦੇ ਉੱਤੇ ਕਢਾਈ ਹੋਊਗੀ, ਪ੍ਰਿੰਟਡ ਦੁਪੱਟੇ ਆ, ਪਿਓਰ ਦੇ ਵਿੱਚ ਦੁਪੱਟੇ ਪ੍ਰਿੰਟਡ, 350 ਰੁਪਏ ਦੇ ਵਿੱਚ ਸੂਟ ਕਿਸੇ ਨੇ ਸੁਣਿਆ ਹੀ ਨਹੀਂ ਹੋਊਗਾ।
ਹੂੰ ਹੂੰ ਪਰ ਸਰ ਗੱਲ ਤਾਂ ਇਹ ਵੀ ਹੈਰਾਨਗੀ ਵਾਲੀ ਕਰਤੀ ਹੈ ਨਾ, ਇਹਦਾ ਕਰਿਆਨੇ ਦੀ ਦੁਕਾਨ ਤੇ ਚੱਲ ਜਾਓ, ਖੰਡ ਪਿੱਛੇ ਹੀ ਬੰਦਾ 5-5 7-7 ਰੁਪਏ ਕਮਾ ਲੈਂਦਾ। ਤੁਸੀਂ ਐਡੇ ਵੱਡੇ ਸੂਟਾਂ ਦਾ ਬਿਜ਼ਨਸ ਕਰ ਰਹੇ ਹੋ, ਇਹਦੇ ਵਿੱਚ 5 ਰੁਪਏ ਮਾਰਜਨ, 7 ਰੁਪਏ, ਇਹ ਸਮਝੋ ਬਾਹਰ ਆ ਗੱਲ।
ਇਹ ਸਮਝ ਤੁਹਾਡੇ ਪੈਣੀ ਨਹੀਂ, ਕਿਉਂਕਿ ਕਾਰਨ ਪਤਾ ਕੀ ਹੈ ਜੀ, 25 ਤੋਂ 30,000 ਸੂਟ ਰੋਜ਼ ਵਿਕਦਾ ਜੇ, 5 ਰੁਪਏ ਨਾਲ 1.25 ਲੱਖ ਰੁਪਏ ਰੋਜ਼ ਦਾ ਬਣਦਾ, ਹੋਰ ਪੈਸਿਆਂ ਦੀ ਲੋੜ ਕੀ ਪਊਗੀ ਜੀ।
ਹੂੰ
ਅਗਲੇ ਨੇ ਸੂਟ ਵੇਚਣੇ ਹੁੰਦੇ 5, ਇੱਥੇ 25 ਤੋਂ 30,000 ਸੂਟ ਰੋਜ਼ ਦਾ ਵਿਕਦਾ ਪਿਆ।
ਜੀ।
ਸੋ 5 ਰੁਪਏ ਨਾਲ ਹੀ ਸਾਡਾ ਬਹੁਤ ਵਧੀਆ ਗੁਜ਼ਾਰਾ ਚੱਲਦਾ ਜੀ।
ਦੇਖੋ, ਭਾਵੇਂ ਤੁਸੀਂ ਇੱਕ ਸੂਟ ਲੈਣਾ, ਤੁਸੀਂ 100 ਲੈਣਾ, ਮੈਂ ਤਾਂ ਇੱਥੇ ਇਹ ਵੀ ਦੇਖਦਾ, ਇੱਥੇ ਲੋਕ ਆਉਂਦੇ ਆ, ਝੋਲਾ ਲੈ ਕੇ ਆਉਂਦੇ ਆ, ਨਾਲ ਨਾਲ ਪਾਈ ਜਾਂਦੇ ਆ ਆਪਣੀ ਪਸੰਦ ਦਾ, ਉੱਥੇ ਜਾ ਕੇ ਬਿੱਲ ਕਰਾਈ ਜਾਂਦੇ ਆ। ਆਹ ਤੁਹਾਨੂੰ ਅਸੀਂ ਦਿਖਾਇਆ 350 ਵਾਲਾ, ਹੁਣ ਇੱਧਰ ਵੀ ਆ ਜਾਓ ਤੁਸੀਂ। ਅੱਜ ਸਾਰੇ ਹੀ ਤੁਹਾਡੇ ਫਾਇਦੇ ਕਰਕੇ ਭੇਜਣੇ ਆ। ਸਰ ਆਹ ਵੀ ਦੱਸੋ ਵੀ ਜਿਹੜਾ 450 ਦਾ ਤੁਸੀਂ ਸੂਟ ਦੇ ਰਹੇ ਹੋ, ਇਹਦਾ ਕੀ?
ਦੇਖੋ ਜੀ, ਇਹ ਦੇਖੋ ਫੋਟੋ ਵਾਲਾ ਸੂਟ ਬਾਜ਼ਾਰ ਮਿਲੂਗਾ 1000 ਰੁਪਏ, 1200 ਰੁਪਏ, 1500 ਰੁਪਏ ਤੱਕ। ਚੁੰਨੀ ਵੀ ਨਾਲ ਹਾਫ ਪਿਓਰ ਦੀ ਆ, ਐਨ ਬਾਰਡਰ ਵਾਲਾ ਦੁਪੱਟਾ ਹੁੰਦਾ ਨਾਲ, ਬਹੁਤ ਹੀ ਵਧੀਆ ਵੈਰਾਈਟੀ ਹੈਗੀ ਹੈ। ਆਮ ਜਿਹੜਾ ਰੇਟ ਆ ਇਹ 1000 ਰੁਪਏ ਤੋਂ ਉੱਤੇ ਉੱਤੇ ਮਿਲਣਾ, ਇੱਥੇ 450 ਦਾ ਨਾਮ ਨਾ ਵਿਕਦਾ, ਯੈਸ ਬੈਂਕ ਲਿਖਿਆ ਹੁੰਦਾ ਉੱਤੇ, ਕੈਮਰਿਕ ਦੇ ਵਿੱਚ ਸੂਟ ਆ, ਸਿਰਫ 450 ਰੁਪਏ ਦੇ ਵਿੱਚ।
ਦੇਖੋ, ਵੱਡੇ ਬ੍ਰਾਂਡਡ ਕੱਪੜੇ ਤੁਹਾਨੂੰ 450 ਚ। ਹੁਣ ਆਹ ਵੀ ਤੁਸੀਂ ਚੈੱਕ ਕਰ ਲਓ ਨਾ, ਕੱਪੜਾ ਤੁਸੀਂ ਆ ਕੇ ਚੈੱਕ ਕਰਿਓ, ਬਹੁਤ ਮਲਾਈ ਵਾਲਾ ਕੱਪੜਾ, ਬਹੁਤ ਸੁਪਰ ਇਹਦਾ ਕੰਮ, ਡਿਜ਼ਾਈਨ ਇਹਦੇ ਵਿੱਚ ਬਹੁਤ ਆ, ਦੁਪੱਟਾ ਨਾਲ ਦੇ ਰਹੇ ਆ। ਬਾਜ਼ਾਰ ਦਾ ਰੇਟ 1200, Wada Depot ਨੇ 450 ਚ ਕਰਤਾ। ਮਤਲਬ 1 ਲੱਖ ਰੁਪਈਏ ਦਾ ਕੱਪੜਾ ਜਿਹੜਾ ਤੁਸੀਂ ਬਾਜ਼ਾਰ 'ਚ ਲੈਣਾ, ਸਿੱਧੋ ਸਿੱਧੀ ਗੱਲ ਸੁਣ ਲਓ, Wada Depot ਤੇ 30,000 ਦਾ ਮਿਲਣਾ, 70,000 ਰੁਪਈਆ ਤੁਹਾਡਾ ਬਚ ਜਾਣਾ। ਸਰ ਇਹਦੇ ਵਿੱਚੋਂ ਜਿਹੜਾ ਮਰਜ਼ੀ ਡਿਜ਼ਾਈਨ ਚੱਕ ਲਓ।
ਜਿਹੜਾ ਮਰਜ਼ੀ ਲੈ ਲਓ, ਹਰ ਡਿਜ਼ਾਈਨ ਦੇ ਨਾਲ ਫੋਟੋ ਆਊਗੀ ਔਰ ਕੈਟਾਲੌਗ ਪੂਰੀ ਆਂਦੀ ਆ, ਬਣੇ ਬਣਾਏ ਡਿਜ਼ਾਈਨ ਆਊਗੇ, ਬਿਲਕੁਲ ਤੁਹਾਨੂੰ ਚੁੰਨੀਆਂ ਪਿਓਰ ਦੀਆਂ ਨਾਲ ਪੱਟੀ ਬਾਰਡਰ ਬਣਿਆ ਹੋਊਗਾ। ਬਹੁਤ ਵਧੀਆ ਸੂਟ ਹੈਗੇ,
ਸੋ ਕਿਸੇ ਨੇ ਦਾਜ ਲਈ ਕੱਪੜਾ ਲੈਣਾ, ਤੁਸੀਂ ਦੇਣ ਲੈਣ ਲਈ ਕੱਪੜਾ ਲੈਣਾ, ਬਹੁਤ ਸਾਰੀਆਂ ਤੁਸੀਂ ਵੀਡੀਓ ਦੇਖਦੇ ਹੋ, ਕੋਈ ਸੂਟ ਦਾ ਰੇਟ ਪੈਂਦਾ 1995, ਕੋਈ ਪਾਉਂਦਾ 1895। Wada Depot ਨੇ ਲਿਖ ਕੇ ਲਾਤਾ ਸ਼ਰੇਆਮ, ਕੋਈ 1800 ਨਹੀਂ, ਕੋਈ 1900 ਨਹੀਂ, 550 ਦੇ ਵਿੱਚ। ਸਰ 1400-1500 ਰੁਪਏ ਦਾ ਫਰਕ ਪੈ ਗਿਆ ਇੱਕ ਸੂਟ ਪਿੱਛੇ।
ਹਰ ਵੈਰਾਈਟੀ ਦੇ ਵਿੱਚ ਫਰਕ ਆ। ਹੁਣ ਆਹ ਸੂਟ ਦੇਖ ਲਓ, ਨੈਚੁਰਲ ਕਰੇਪ ਤੇ ਸੂਟ ਹੈਗਾ 550 ਰੁਪਏ ਦੇ ਵਿੱਚ, ਬਹੁਤ ਵਧੀਆ ਵੈਰਾਈਟੀਆਂ। ਹੁਣ ਦੁਪੱਟੇ ਲੈ ਲਓ, ਆਮ ਚੁੰਨੀ ਵਾਲੀ ਦੁਕਾਨ ਤੇ ਕੋਈ ਜਾਊਗਾ ਉਹਨੂੰ ਕੋਈ 250 ਦੱਸੀ ਜਾਂਦਾ, ਕੋਈ 300 ਦੱਸੀ ਜਾਂਦਾ, ਇੱਥੇ ਜਿਹੜਾ ਮਰਜ਼ੀ ਲੈ ਲਓ 100 ਰੁਪਏ ਦੇ ਵਿੱਚ, ਸਿਰਫ 100 ਰੁਪਏ ਦੇ ਵਿੱਚ ਦੁਪੱਟਾ ਪਿਓਰ ਕਾਟਨ ਦੇ ਵਿੱਚ ਆ, ਵੈਰਾਈਟੀ ਬਹੁਤ ਵਧੀਆ, ਕਢਾਈ ਵਾਲਾ ਲੈ ਲਓ, ਪ੍ਰਿੰਟ ਲੈ ਲਓ, ਇਹ ਤੁਹਾਡੀ ਮਰਜ਼ੀ ਹੈਗੀ ਆ, ਸਿਰਫ 100 ਰੁਪਏ ਦੇ ਵਿੱਚ।
100 ਰੁਪਏ ਦੇ ਵਿੱਚ। ਹੁਣ ਤੁਸੀਂ ਸਾਨੂੰ ਆਪ ਦੱਸ ਦਿਓ ਵੀ ਤੁਹਾਨੂੰ 100 ਰੁਪਏ ਦਾ ਕਿਸੇ ਨੇ ਰੁਮਾਲ ਨਹੀਂ ਦੇਣਾ, ਛੋਟਾ ਰੁਮਾਲ। ਆਹ ਦੇਖੋ ਸਾਈਜ਼ ਕਿੱਡਾ, ਨਾਲੇ ਇਹਦੇ ਪ੍ਰਿੰਟ ਦੇਖੋ ਕਿੰਨੇ ਸੋਹਣੇ। 100 ਰੁਪਏ ਦੇ ਵਿੱਚ ਦੁਪੱਟਾ ਚੱਕ ਕੇ ਲੈ ਜਾਓ ਜਿਹੜਾ ਤੁਹਾਨੂੰ ਪਸੰਦ ਆ, ਇਹਦੇ ਵਿੱਚ ਵੀ ਤੁਹਾਡਾ ਫਾਇਦਾ। ਹੁਣ ਆਹ ਵੀ ਤੁਸੀਂ ਚੈੱਕ ਕਰ ਲਓ, ਦੇਖੋ ਗੱਲਾਂ ਕਹਿਣ ਨੂੰ ਨਹੀਂ ਹੈਗੀਆਂ, ਆਹ ਦੇਖੋ ਲਿਖ ਕੇ ਇੱਥੇ ਵੀ ਲਾਇਆ ਆ। ਇਸ ਤੋਂ ਇਲਾਵਾ ਜਿਹੜਾ ਮਰਜ਼ੀ ਸੂਟ ਚੱਕ ਲਓ ਤੁਸੀਂ, ਉਹਦੇ ਉੱਤੇ ਵੀ ਰੇਟ ਲਿਖ ਕੇ ਲਾਇਆ ਆ 695। ਇੱਥੇ ਮੱਥਾ ਦੇ ਕੇ ਟਿੱਕਾ ਨਹੀਂ ਲੱਗਦਾ ਵੀ ਤੁਸੀਂ ਆ ਜਾਓ ਤੇ ਫੇਰ ਰੇਟ ਵਧਾ ਦਈਏ। 2500 ਰੁਪਈਆ, 2495, 2395। ਸਰ, ਇਹਦਾ ਫਰਕ ਇੰਨਾ ਕਿੱਦਾਂ ਕੱਢਤਾ ਤੁਸੀਂ? 695 ਲਿਖਤਾ।
ਮੈਂ ਤੁਹਾਨੂੰ ਦੱਸਿਆ ਨਾ ਅਸੀਂ ਲੁੱਟ ਕਰਨੀ ਨਾ ਹੋਣ ਦੇਣੀ, ਇਸ ਕਰਕੇ ਰੇਟ ਹੀ 5-10 ਰੁਪਏ ਪ੍ਰੋਫਿਟ ਨਾਲ ਤੇ ਆਪੇ ਰੇਟ ਉਹ ਆਣੇ ਜੀ।
ਸਰ, ਮੈਨੂੰ ਸਮਝੋ ਬਾਰਾ, ਦੇਖੋ ਕਿੰਨਾ ਹੈਵੀ ਆ ਜਾਲ ਬਣੇ ਆ। ਇੱਕ ਤਾਂ ਹੁੰਦਾ ਵੀ ਸਿੰਪਲ ਜਿਹਾ ਕੰਮ ਹੋਵੇ, ਸਾਰਾ ਜਾਲ ਫਰੰਟ ਸਾਰਾ ਹੈਵੀ, 695।
ਪਿਓਰ ਨੈਚੁਰਲ ਕਰੇਪ ਦੇ ਉੱਤੇ ਕੱਪੜਾ 695 ਰੁਪਏ ਦਾ ਸੂਟ ਮਿਲੂ। ਬਾਜ਼ਾਰ 2000 ਵੀ ਮੰਗੀ ਜਾਂਦੇ, 2500 ਦਾ ਵੀ ਲੈ ਜਾਂਦੇ ਕੋਈ। ਜਦੋਂ ਇੱਥੇ ਆ ਕੇ ਦੇਖਦੇ ਅਗਲਾ ਕਹਿੰਦਾ 5 ਦੇ ਦੇ, ਉਹ ਮੋੜ ਜਾਂਦੇ ਜਾ ਕੇ।
ਜੀ।
ਇਹ ਫਰਕ ਪੈਂਦਾ ਜੀ।
ਦੇਖੋ 695 ਚ ਆ ਵੀ, 695 ਚ ਆ ਵੀ, 695 ਚ। ਇੱਥੇ ਇਦਾਂ ਵੀ ਹੈ ਨੀ ਵੀ ਇੱਕ ਡਿਜ਼ਾਈਨ ਰੱਖਤਾ, ਦੋ ਡਿਜ਼ਾਈਨ ਰੱਖਤੇ, ਜਿਹੜਾ ਮਰਜ਼ੀ ਇਹਨਾਂ ਵਿੱਚੋਂ ਚੱਕ ਕੇ ਲੈ ਜਾਓ। ਆਹ ਦੇਖੋ, ਹੋਰ ਰੇਟ ਘੱਟ ਗਿਆ ਇੱਥੇ 450 ਚ ਕਢਾਈਆਂ ਵਾਲੇ ਸੂਟ। ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰੋਂ, ਤੁਹਾਡੀਆਂ ਪਿੰਡਾਂ ਵਿੱਚ ਜੇ ਦੁਕਾਨਾਂ ਵੀ ਹੈਗੀਆਂ, ਹੁਣ ਲੁਧਿਆਣੇ, ਅੰਬਾਲੇ, ਅੰਮ੍ਰਿਤਸਰ ਜਾਣਾ ਬੰਦ ਕਰ ਦਿਓ, Wada Depot ਆ ਜਾਓ। ਇੱਥੇ ਸ਼ਰਤ ਕੋਈ ਨਹੀਂ, ਭਾਵੇਂ ਸਿੰਗਲ ਸਿੰਗਲ ਸੂਟ ਲੈ ਜਾਓ, ਫਾਇਦੇ ਤੁਹਾਡੇ ਬਹੁਤ ਹੋਣੇ ਆ। ਸਰ, ਆਹ ਦੇਖੋ, ਚਾਹੇ ਬਜ਼ੁਰਗਾਂ ਦੇ ਲਈ ਚਾਹੇ ਮਿਡਲ ਲਈ, ਸਮਝੋ ਬਾਰਾ 450 ਰੁਪਈਆ ਦਾ ਵੀ ਤੁਸੀਂ ਲਾਇਆ ਆ।
ਦੇਖੋ ਜੀ, ਕੁਆਲਿਟੀਆਂ ਹੀ ਬਹੁਤ ਵਧੀਆ ਹੈਗੀਆਂ, ਕਢਾਈਆਂ ਦੇਖੋ, ਜਿੱਦਾਂ ਮਰਜ਼ੀ ਅਗਲਾ ਵਾਸ਼ ਕਰੇ ਖਰਾਬ ਨਹੀਂ ਹੋਣੀ, ਹਰ ਤਰ੍ਹਾਂ ਤੋਂ ਗਰੰਟੀ ਵਾਲੀਆਂ ਵੈਰਾਈਟੀਆਂ ਹੈਗੀਆਂ।
ਜੀ। ਸੋ ਹਰਜੀਤ ਭਾਜੀ, ਸੂਟਾਂ ਦੇ ਇਦਾਂ ਦੇ ਤੋਹਫੇ ਦਿਖਾ ਦਿਓ ਨਾ ਅੱਜ, ਸਾਰੇ ਹੀ ਖੁਸ਼ ਹੋਣੇ ਚਾਹੀਦੇ ਆ। ਤੋਹਫੇ ਵੀ ਦਿਖਾਇਓ, ਰੇਟ ਵੀ ਮੈਂ ਕਹਿੰਦਾ ਪਟਾਕੇ ਪਾ ਦਿਓ ਅੱਜ।
ਭਾਜੀ ਆਪਾਂ ਰੇਟ ਤੁਹਾਨੂੰ ਪਤਾ ਵੱਡੇ ਡਿਪੂ ਦੇ ਹੁੰਦੇ ਹੀ ਘੱਟ ਹੈਗੇ, ਜਿੱਦਾਂ ਮੈਂ ਸੂਟਾਂ ਵਿੱਚ ਆਪਾਂ ਪਟਾਕੇ ਪਾਈਦੇ ਹੈਗੇ ਆ। ਆਪਾਂ ਤੁਹਾਨੂੰ ਮਾਰੇ ਹੈਂਡਲੂਮ ਜੀ ਮਹਾਰਾਜ ਭੇਤ ਖੋਲ ਦੇਣੇ ਸਾਰੇ ਅੱਜ। ਜਿਹੜੀ ਹੈਂਡਲੂਮ ਦੀ ਲੁੱਟ ਹੁੰਦੀ ਹੈ ਨਾ, ਉਹ ਆਪਾਂ ਬੰਦ ਕਰਨੀ ਹੈਗੀ ਆ, ਉਹ 'ਚ ਆ ਭੇਤ ਖੋਲਣੇ ਹੈਗੇ। ਇੰਨੀ ਸੋਹਣੀ ਵੈਰਾਈਟੀ ਆ ਚੁੱਕੀ ਹੈ, ਰੇਟ ਸੁਣ ਕੇ ਤੁਸੀਂ ਹੈਰਾਨ ਹੋ ਜਾਣਾ ਹੈਗਾ। ਸਾਕੋ ਮਾਰੇ 2-2 3-300 ਕਿਲੋਮੀਟਰ ਦੂਰੋਂ ਆਉਂਦੇ ਲੋਕੀ ਕੋਈ ਵੈਰਾਈਟੀ ਲੈਣ ਵਾਸਤੇ।
ਭਾਜੀ, ਹੈਂਡਲੂਮ ਦੇ ਵਿੱਚ ਵੀ ਕੋਈ ਆਫਰ ਹੈਗੀ ਆ?
ਭਾਜੀ ਆਫਰ ਦੀ ਗੱਲ ਕੀਤੀ ਆ, ਆਓ ਤੁਹਾਨੂੰ ਆਫਰਾਂ ਦਿਖਾਵਾਂ ਪਹਿਲਾਂ।
ਆ ਜਾਓ। ਅੱਜ ਹੁਣ ਸੂਟ ਤਾਂ ਤੁਹਾਨੂੰ ਦਿਖਾਤੇ ਆ, ਇਹ ਹੁਣ ਦਿਖਾਵਾਂਗੇ ਬਾਅਦ ਚ। ਪਹਿਲਾਂ ਹੁਣ ਆਹ ਦੇਖ ਲਈਏ ਕੀ ਸੱਪ ਕੱਢਦੇ। ਕੱਢੋ ਬਾਈ ਜੀ, ਦਿਖਾਓ।
ਭਾਜੀ ਆਹ ਦੇਖੋ, ਆਪਾਂ ਗੱਲ ਕਰ ਲੈਣੇ ਹੈਗਾ, Bedsheet ਦੇਖੋ, MRP ਹੈਗਾ 899 ਰੁਪਏ।
ਉਹ ਭਾਜੀ, 899 ਵਾਲੀ ਥੋੜੀ ਲੈਣੀ, ਇੰਨੀ ਮਹਿੰਗੀ ਨਹੀਂ ਲੈਣੀ ਅਸੀਂ, ਸਾਨੂੰ ਸਸਤਾ ਦਿਖਾਓ ਕੁਛ।
ਉਹ ਮੇਰੀ ਗੱਲ ਤਾਂ ਸੁਣ ਲਓ, 899 MRP ਹੈਗਾ,
ਭਾਜੀ, 899 ਮੈਨੂੰ ਪਤਾ ਲਿਖਿਆ ਆ 899, ਮੈਂ ਕਹੀ ਜਾਂਦਾ ਮੈਂ 899 ਵਾਲੀ ਨਹੀਂ ਲੈਣੀ।
ਤੁਸੀਂ ਨਹੀਂ ਲੈਣੀ ਆਹ ਲੈ ਲਓ ਫਿਰ 899 ਦੀ।
ਯਾਰ ਭਾਜੀ, ਮੈਂ ਤੁਹਾਨੂੰ ਕਹੀ ਜਾਂਦਾ ਮੈਂ 899 ਨਹੀਂ ਲੈਣੀ, ਕਿਉਂ ਪਰੇਸ਼ਾਨ ਕਰਦੇ ਹੋ?
ਭਾਜੀ MRP ਆ, ਰੇਟ ਸਾਡਾ 219 ਰੁਪਏ ਆ।
ਇਹਦਾ 899 MRP ਤੇ ਤੁਸੀਂ 219 ਨਹੀਂ ਦਓਗੇ?
ਹਾਂ, 219 ਦੀ Bedsheet ਆ ਭਾਜੀ, ਬਾਹਰ 700-800 ਤੋਂ ਘੱਟ ਨਹੀਂ ਮਿਲਣੀ ਇਹ।
ਸੋ ਬਾਈ ਜੀ, ਮੈਂ 5 ਸਾਲ ਚੱਕ ਲੈਣੀ ਆ ਹੁਣੇ ਹੀ।
ਸਾਰੀ ਲੈ ਜਾਓ ਮੇਰੇ ਵੱਲੋਂ ਭਾਵੇਂ।
ਆ ਲਓ, ਪਹਿਲਾ ਪਟਾਕਾ ਪਾਤਾ। ਬਾਜ਼ਾਰ ਦੇ ਵਿੱਚ ਜਿਹੜੀ 899 ਰੁਪਏ ਦੀ ਤੁਸੀਂ ਇੱਕ Bedsheet ਲੈਂਦੇ ਹੋ, 899 MRP Wada Depot ਨੇ ਕਰਤੀ 219 ਦੇ ਵਿੱਚ। ਕਰੋ ਜੀ, 5 ਪੈ ਕੇ ਵੀ ਮਿਲੇ।
ਉਹ ਭਾਵੇਂ 10 ਲੈ ਲਓ, ਕੋਈ ਗੱਲ ਨਹੀਂ, ਜਿੰਨੀ ਮਰਜ਼ੀ ਲੈ ਲਓ। ਇੱਕ ਹੋਰ ਧਮਾਕਾ ਕਰਤਾ ਦੇਖੋ, MRP ਹੈਗਾ 900 ਤੇ 65 ਰੁਪਏ।
965 ਮਹਿੰਗਾ।
ਹਾਂਜੀ ਆਪਾਂ ਇਹ ਭਾਜੀ ਮਹਿੰਗਾ ਛੁੱਟੀ ਦੇ ਅੱਜ ਇਹ ਆਪਾਂ ਦੋ ਦੇਣੀਆਂ
ਕਿੰਨੇ ਦੀਆਂ?
ਸਿਰਫ 250 ਰੁਪਏ ਦੀਆਂ, 250 ਦੇ ਦੋ ਭਾਈ, ਚੱਕੋ ਵੀ।
250 ਦੀਆਂ। ਆ ਲਓ, ਇਹਨੂੰ ਕਹਿੰਦੇ ਵੱਡੇ ਫਾਇਦੇ। MRP 965, ਪਰ Wada Depot ਤੋਂ ਲੈ ਜਾਓ 250 ਰੁਪਏ ਦੀਆਂ ਦੋ, ਮਤਲਬ 250 ਦੀਆਂ ਦੋ ਤੁਹਾਨੂੰ ਦੇਣੀਆਂ। ਕਿੰਨੇ ਦੀ ਰਹਿ ਗਈ? 125 ਰੁਪਏ ਦੀ ਇੱਕ, 250 ਦੀਆਂ ਦੋ, ਪਿੱਲੋ ਕਵਰ ਨਾਲ ਦਵਾਂਗੇ ਤੁਹਾਨੂੰ ਅਸੀਂ।
ਆਹ ਦੇਖੋ ਇੱਕ ਹੋਰ ਪਟਾਕਾ ਪਾਤਾ ਜੀ, ਠੀਕ ਹੈ ਜੀ। ਆ ਦੇਖੋ ਕਿੰਨੇ ਕਿੰਨੇ ਸੋਹਣੇ ਆ ਗਏ ਪ੍ਰਿੰਟ, ਕਿੰਨੇ ਕਿੰਨੇ ਸੋਹਣੇ ਆਰਟੀਕਲ ਆ ਚੁੱਕੇ ਹੈ, ਪਿਓਰ ਕਾਟਨ ਦੇ ਵਿੱਚ ਆ ਚੁੱਕੇ ਹੈ। ਸਟਾਫ ਦੇਖੋ ਕਿੰਨਾ ਫਾਈਨ ਆ ਚੁੱਕਾ ਹੈਗਾ। ਇਹ ਆਪਾਂ ਜਿਹੜੀ 800 ਦੀ ਮਿਲਦੀ, ਆਪਾਂ ਦੇਣੀ 298 ਰੁਪਏ ਵਿੱਚ ਹੀ, 298 ਚ, ਸਰਾਣੇ ਨਾਲ ਦੋ ਮੈਂਡੇ ਆ ਭਾਈ।
298 ਚ ਸਰਾਣੇ ਨਾਲ ਕਵਰ।
ਦੇਖੋ ਜੀ,
ਆ ਲਓ, ਇਹ ਵੀ ਹੋ ਗਏ। ਇਹਦੇ ਵਿੱਚ ਰੰਗ ਰੁੰਗ ਸਾਰੇ ਮਿਲ ਜਾਂਦੇ ਆ
ਰੰਗ ਜਿੰਨੇ ਮਰਜ਼ੀ ਲੈ ਜਾਓ ਭਾਜੀ, 298 ਰੁਪਏ ਚ ਜੀ।
ਜੀ।
ਠੀਕ ਹੈ, ਦੇਖੋ ਕਿੰਨੇ ਕਿੰਨੇ ਸੋਹਣੇ ਆਰਟੀਕਲ ਆ ਚੁੱਕੇ, ਅਲੱਗ ਅਲੱਗ ਹੈਗੀ ਆ। ਆ ਹੈਗੀ ਤੁਹਾਨੂੰ ਮੈਣੀ ਹੈਗੀ ਆ 900 ਵਾਲਾ ਪੀਸ ਕੇਸਮੈਂਟ ਵਿੱਚ ਆ ਗਿਆ ਵਧੀਆ। ਇਹ ਆਪਾਂ 475 ਦੇਣਾ ਭਾਜੀ ਇਹ।
ਜਿਹੜੀ ਬੈੱਡ ਸ਼ੀਟਾਂ ਦੇ ਵਿੱਚ ਪ੍ਰੋਪਰ ਟੌਪ ਟੌਪ ਦੇ ਫਾਇਦੇ ਹੈਗੇ ਨਾ।
ਭਾਜੀ ਪੂਰੇ ਫਾਇਦੇ ਕਰਨੇ ਆਪਾਂ ਜੋ ਨਾ ਕਿਸੇ ਦੀ ਬੈੱਡ ਤੇ ਵਿਛਾਉਣੀ ਆ, ਰਿਸ਼ਤੇਦਾਰ ਬਾਅਦ ਚ ਬੈਠੂਗਾ, ਪਹਿਲਾਂ ਪੁੱਛੂ Bedsheet ਲਿਆਂਦੀ ਕਿੱਥੋਂ ਇੰਨੀ ਵਧੀਆ, ਫਿਰ ਜ਼ਿਕਰ ਕਰਨਾ ਵੱਡੇ ਡਿਪੂ ਬੰਗਿਆਂ ਲਿਆਂਦੀ ਹੈਗੀ ਇਹ।
ਸੋ ਤੁਸੀਂ ਇਹ ਦੇਖੋ, ਬੈੱਡ ਸ਼ੀਟਾਂ ਦੇ ਵਿੱਚ ਬਹੁਤ ਸਾਰੇ ਸਾਡੇ ਕੋਲ ਸਾਈਜ਼ ਰੇਟ ਹੈਗੇ ਆ। 125 ਰੁਪਏ ਤੋਂ ਬੈੱਡ ਸ਼ੀਟ ਸ਼ੁਰੂ ਆ। ਆ ਬੱਚਿਆਂ ਦੇ ਲਈ ਆ ਕਾਰਟੂਨ ਨੈਟਵਰਕ ਜਿਹਾ ਵੀ ਤਾਂ ਅਸੀਂ ਲਾਤੇ ਇਹਦੇ ਤੇ। ਇਹਦਾ ਕੀ ਰੇਟ ਆ ਜੀ?
ਭਾਜੀ ਕਿੰਨੇ ਦਊਂਗਾ ਤੁਹਾਡੇ ਹਿਸਾਬ ਨਾਲ ਇਹ?
12, 1400, 1500, ਇਹ ਇੰਨੇ ਤਾਂ ਹੋਣੇ ਆ, because ਇਹ ਹੈਵੀ ਆ ਨਾ ਥੋੜੀ ਜੀ।
Bedsheet ਦੀ Bedsheet ਆ, ਨਾਲ ਆਪਾਂ ਮਾਰੇ ਤੁਹਾਨੂੰ ਟੈਡੀ ਵੀ ਨਾਲ ਹੀ ਦੇਣੇ ਆ ਇਹ। ਸਿਰਫ ਆਪਾਂ ਦੇਣੀ ਹੈਗੀ ਆ 700 ਤੇ 15 ਰੁਪਏ ਵਿੱਚ, ਬਿਲਕੁਲ ਕਿੰਗ ਸਾਈਜ਼ ਆ ਜਾਊਗਾ, ਖੁੱਲਾ ਡੁੱਲਾ ਸਾਈਜ਼ ਆ, ਬਿਲਕੁਲ ਨਾਲ ਮੈਂਡੇ ਜੀ।
715 ਦੇ ਦੂੰਗੇ ਸਰਾਣੇ ਕਵਰ ਨਾਲ। ਚਲੋ ਹੋਰ ਦਿਖਾਓ ਜੀ ਫੇ।
ਹਲੋ ਭਾਜੀ, ਬਹੁਤ ਜ਼ਿਆਦਾ ਵੈਰਾਈਟੀ ਆ ਚੁੱਕੀ। ਨਾਲ ਦੇਖੋ ਕਿੰਨੇ ਕਿੰਨੇ ਸੋਹਣੇ ਆਰਟੀਕਲ ਆ ਚੁੱਕੇ ਹੈਗੇ ਆ, ਇੰਨੇ ਸੁਪਰ ਸੁਪਰ ਕਲਰ ਆ ਚੁੱਕੇ ਆ, ਲਾਈਟ ਵੀ ਮੈਨੇ ਤੁਹਾਨੂੰ ਡਾਰਕ ਵੀ ਮੈਨੇ ਹੈਗੇ ਆ।
ਹੂੰ ਹੂੰ
ਠੀਕ ਹੈ, ਜੇ ਤੁਸੀਂ ਵਿਛਾਈ ਹੋਗੇ ਬੈੱਡ ਤੇ ਨਾ, ਤੁਹਾਡੀ ਪੂਰੀ ਟੌਰ ਬਣਨੀ ਬੈੱਡ ਦੀ, ਤੇ ਮਾਰਾ ਤੁਹਾਡੇ ਰੂਮ ਹੀ ਚੇਂਜ ਹੋ ਜਾਣਾ ਹੈਗਾ ਆ।
ਹੂੰ
ਦੇਖੋ ਇੰਨੇ ਸੋਹਣੇ ਸੋਹਣੇ ਕਲਰ ਆ ਚੁੱਕੇ, ਨਾਲ ਦੇਖੋ ਪ੍ਰਿੰਟ ਕਿੰਨੇ ਕਿੰਨੇ ਵਧੀਆ ਆ ਚੁੱਕੇ, ਕੱਪੜਾ ਦੇਖੋ ਅਸਲਾ ਕਿੰਨਾ ਵਧੀਆ ਆ ਚੁੱਕਾ ਹੈਗਾ, ਕੱਪੜਾ ਪੂਰਾ ਮਲਾਈ ਮੈਂ ਕਿਹਾ।
ਹੂੰ ਜੀ। ਰੇਟ ਬਾਈ ਜੀ ਕੀ ਇਹਦਾ?
ਰੇਟ ਭਾਜੀ ਪੈਣਾ ਹੈਗਾ ਕੋਡੀਆਂ ਦੇ ਪਾ, ਦੇਖੋ ਪਹਿਲਾਂ ਫੋਟੋ ਕਿੰਨੀ ਵਧੀਆ ਆ।
ਦੇਖੋ ਜੀ, ਰੇਟ ਤਾਂ ਕੌਡੀਆਂ ਦੇ ਭਾਅ ਆ। ਇਹ ਲੈਣ ਦਾ ਫਾਇਦਾ ਪਤਾ ਕੀ ਆ? ਇਹ 2 ਇਨ 1 ਆ, ਚਾਹੇ ਤੁਸੀਂ ਇਧਰੋਂ ਲੈ ਲਓ ਚਾਹੇ ਉਧਰੋਂ ਆ। ਦੇਖੋ ਦੋਨੇ ਪਾਸਿਓਂ ਤੁਸੀਂ ਲੈ ਸਕਦੇ ਹੋ। 2 ਇਨ 1 ਤੁਹਾਨੂੰ ਕਰਤੀ ਆ, ਇੱਕ ਚਾਦਰ ਇੱਕ ਦੇ ਨਾਲ ਦੋ ਕੰਮ ਕਰ ਲਓ।
ਆਹ ਲਓ ਭਾਈ, ਸਿੰਗਲ ਟੌਪ ਸ਼ੀਟ ਆ ਚੁੱਕੀ ਹੈਗੀ, ਦੇਖੋ ਕਿੰਨੇ ਕਿੰਨੇ ਸੋਹਣੇ ਕਲਰ ਆ ਚੁੱਕੇ, ਪ੍ਰਿੰਟ ਬਹੁਤ ਸੋਹਣੇ ਸੋਹਣੇ ਆ ਚੁੱਕੇ ਹੈਗੇ ਆ ਜੀ।
ਰੰਗ ਵੀ ਬਹੁਤ ਸੋਹਣੇ ਆ, ਇਹਦੀ ਕੁਆਲਿਟੀ ਬਹੁਤ ਸੋਹਣੀ ਆ। ਦੇਖੋ ਪੂਰੀ ਮਜ਼ਬੂਤ ਆ, ਇਦਾਂ ਨਹੀਂ ਵੀ ਇਹ ਪਾੜ ਜਾਣੀ ਆ ਜਾਂ ਲੋ ਕੁਆਲਿਟੀ ਹੈਗੀ ਆ।
ਆਹ ਲਓ ਭਾਜੀ, ਰੇਟ ਪੈਣਾ 356 ਦੋ ਪੀਸ ਜੀ।
ਆ ਲਓ 356 ਦੋ, ਤੁਸੀਂ ਇਹ ਵੀ ਲੈ ਜਾਓ। ਸਲੋ ਜੀ, ਬਹੁਤ ਸਾਰੀਆਂ ਆਫਰਾਂ ਲਾਤੀਆਂ, ਹੁਣ ਤੁਸੀਂ ਆ ਜਾਓ ਤੇ ਮੈਂ ਚੱਲਾਂ Wada Depot Banga ਆਜ਼ਾਦ ਚੌਂਕ ਤੇ। ਆ ਜਾਓ ਤੁਸੀਂ।
ਤੁਸੀਂ ਜਨਾਬ ਕਿੱਥੇ ਚੱਲੇ? ਇੱਧਰ ਆਓ ਮਾੜੇ, ਇੱਧਰ ਆਓ।
ਹਾਂਜੀ,
ਮਾਰਾ ਕੰਫਰਟ ਸੈੱਟ ਲੈਣੇ ਤੁਸੀਂ ਪਹਿਲਾਂ ਤੁਰੇ ਹੋ ਹੈਗੇ ਆ।
ਹਜੇ ਕੁਛ ਰਹਿ ਗਿਆ ਹਜੇ?
ਮਾਰਾ ਬਹੁਤ ਰਹਿੰਦਾ ਹਲੇ, ਮਾਰਾ ਇਹ ਟ੍ਰੇਲਰ ਹੈ, ਟ੍ਰੇਲਰ ਫਿਲਮ ਤਾਂ ਬਾਕੀ ਹੈ ਹਲੇ।
ਚਲੋ ਫਿਲਮ ਵੀ ਦਿਖਾ ਦਿਓ, ਦੇਖ ਲਈਏ ਕੀ ਸੱਪ ਕੱਢਦੇ ਹੋ।
ਆਹ ਦੇਖੋ ਮਾਰੇ, ਆਪਾਂ ਤੁਹਾਡੇ ਵਾਸਤੇ ਲਿਆਂਦੇ ਆ ਕੰਫਰਟ ਸੈੱਟ, ਕਿੰਨੇ ਕਿੰਨੇ ਵਧੀਆ ਆ ਚੁੱਕੇ ਆ। ਇਹ ਹੈਗੀ Bedsheet, ਦੋ ਪਿੱਲੋ ਕਵਰ ਮੈਨੇ ਹੈਗੇ ਆ। ਠੀਕ ਹੈ
ਇਹ ਤਾਂ ਮੈਨੂੰ ਪਤਾ ਆ, ਇਹ 3400 3500 ਦਾ ਮਿਲਦਾ, ਜਿੱਥੋਂ ਮਰਜ਼ੀ ਲੈ ਲਓ। ਇਹ ਚ ਸੱਪ ਕੀ ਕੱਢਦਾ ਤੁਸੀਂ ਮੈਨੂੰ ਇਹ ਦੱਸੋ।
ਭਾਜੀ, ਦੇਖੋ ਪਹਿਲਾਂ ਕਿੰਨੇ ਪਿਆਰ ਆ ਚੁੱਕੇ, ਕਲਰ ਦੇਖੋ ਕਿੰਨੇ ਵਧੀਆ, ਨਾਲ ਪ੍ਰਿੰਟ ਦੇਖੋ ਕਿੰਨੇ ਵਧੀਆ ਆ ਚੁੱਕੇ।
ਇਹ ਤਾਂ ਭਾਜੀ ਜਿਹੜੇ ਬਾਹਲੇ ਅਮੀਰ ਬੰਦੇ ਉਹ ਨਹੀਂ ਲੈਣਾ 3500 3500 ਰੁਪਏ ਦਾ। ਸਾਡੇ ਵਰਗੇ ਲਈ ਦੱਸੋ ਕੀ ਆ?
ਭਾਜੀ ਆਪਾਂ ਸਾਰਿਆਂ ਦੇਣੇ ਹੈਗੇ ਆ, ਆਪਾਂ ਦੇਣਾ 1375 ਰੁਪਏ ਵਿੱਚ ਹੀ ਇਹ।
1375 ਚ ਰੇਟ ਚੈੱਕ ਕਰਾਓ ਕਿੱਥੇ ਲਿਖਿਆ, ਲਿਖ ਕੇ ਲਾਉਨੇ ਹੋ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਕਲਰ ਭਾਜੀ, ਰੇਟ ਸਭ ਦੇ ਉੱਪਰ ਲੱਗਿਆ, ਦੇਖੋ ਆ ਦੇ ਕੇ। ਠੀਕ ਹੈ ਜੀ, 1375 ਰੁਪਏ।
ਆ ਵੀ ਤੁਸੀਂ ਦੇਖੋ ਜੀ, ਬੈੱਡ ਕੰਫਰਟ ਹੈਗਾ, 3500 ਰੁਪਈਆ ਬਾਜ਼ਾਰ ਦੀ ਕੀਮਤ ਆ, Wada Depot ਨੇ ਕਰਤੇ 1375। ਸੋ ਤੁਸੀਂ ਇੱਥੇ ਆ ਜਾਓ, ਸਾਰੀਆਂ ਆਫਰਾਂ ਲਾਤੀਆਂ। ਦੇਖੋ ਉਧਰ ਮੇਰੇ ਭਰਾ ਸਵੇਰੇ ਸਵੇਰੇ ਆ ਗਏ ਆ। ਇੱਥੇ ਸਵੇਰ ਤੋਂ ਹੀ ਲੋਕ ਆ ਜਾਂਦੇ ਆ, ਫਾਇਦੇ ਲੈ ਰਹੇ ਆ। 7 ਵਜੇ ਤੋਂ ਲੈ ਕੇ ਰਾਤ ਦੇ 10 ਵਜੇ ਤੱਕ ਵੱਡੇ ਮੇਲੇ ਲੱਗੇ ਆ, ਮੁੰਡਿਆਂ ਲਈ, ਕੁੜੀਆਂ ਲਈ, ਬੱਚਿਆਂ ਲਈ ਰੈਡੀਮੇਡ ਸੂਟ, ਸ਼ਰਾਰੇ, ਗਰਾਰੇ, ਗੌਨ ਡਰੈਸਾਂ, ਕੁੜਤੇ ਪਜਾਮੇ, ਸਾਰੀ ਵੈਰਾਈਟੀ ਇੱਕੋ ਛੱਤ ਹੇਠ ਤੁਹਾਨੂੰ ਮਿਲ ਜਾਂਦੀ ਆ। ਕੈਮਰਾਮੈਨ ਜੱਸੀ ਸੈਨ ਦੇ ਨਾਲ Hardip Singh Taggar, Saanjh TV, Banga.